ਬੱਚੇ ਨਾਲ ਬੇਦਰਦੀ ਨਾਲ ਕਤਲ ਹੋਇਆ, ਉਸ ਤੋਂ ਬਾਅਦ ਪੰਚਾਇਤਾਂ ਜਿਹੜੀਆਂ ਹੁਸ਼ਿਆਰਪੁਰ ਦੀਆਂ, ਪੰਜਾਬ ਦੀਆਂ, ਉਹ ਮਤੇ ਪਾ ਰਹੀਆਂ ਹੈਗੀਆਂ ਕਿ ਜਿਹੜੇ ਪ੍ਰਵਾਸੀ ਰਹਿ ਰਹੇ ਹੈਗੇ ਆ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਪੁਲਿਸ ਪਰ ਵੈਰੀਫਿਕੇਸ਼ਨ ਵੀ ਕੀਤੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਅਸੀਂ ਹੁਣ ਵੀ ਬੱਚੇ ਦੇ, ਮੈਂ ਔਰ ਮਾਨਯੋਗ ਮੰਤਰੀ ਡਾਕਟਰ ਰਵਜੋਤ ਜੀ, ਅਸੀਂ ਉਹਨਾਂ ਦੇ ਬੱਚੇ ਦੇ ਘਰ ਜਾ ਕੇ ਆਏ ਹਾਂ। ਸਾਰੇ ਜਾਣੇ ਇਕੱਠੇ ਹੋ ਕੇ ਉਹਦੇ ਪਿੰਡ ਜਾ ਕੇ ਆਏ ਜਿੱਥੇ ਉਹ ਬੱਚਾ ਰਹਿਣ ਵਾਲਾ ਸੀ। ਉਹ ਐਡੀ ਮੰਦਭਾਗੀ ਘਟਨਾ ਵੀ 2-3 ਮਹੀਨੇ ਪਹਿਲਾਂ ਹੁਸ਼ਿਆਰਪੁਰੋਂ ਕੰਮ ਕਰਨ ਆਏ ਸੀ, ਲੇਕਿਨ ਐਡੀ ਦਰਦਨਾਕ ਘਟਨਾ ਹੈ। ਸਰਕਾਰ ਉਸ ਪਰਿਵਾਰ ਨਾਲ ਜਿੱਥੇ ਹਮਦਰਦੀ ਲਈ ਹਰ ਖੜੀ ਹੈ, ਲੇਕਿਨ ਇਦਾਂ ਦੀ ਆ ਦੇਖੋ, ਕੰਨਾਂ ਨੂੰ ਹੱਥ ਲੱਗ ਜਾਵੇ, ਪਰ ਇਦਾਂ ਦੀ ਘਟਨਾ ਪੰਜਾਬ 'ਚ ਦੁਬਾਰਾ ਨਾ ਹੋਵੇ। ਇਸ ਚੀਜ਼ ਨੂੰ ਪੁਖਤਾ ਬਣਾਉਣ ਦੇ ਲਈ ਸਾਨੂੰ ਸਾਰਿਆਂ ਨੂੰ, ਚਾਹੇ ਅਸੀਂ ਕੋਈ ਕਿਰਾਏਦਾਰ ਰੱਖਣਾ, ਚਾਹੇ ਅਸੀਂ ਕਿਸੇ ਨੂੰ ਕੰਮ ਦੇਣੀ ਹੈ, ਬੰਦਾ ਕਿੱਥੋਂ ਆਇਆ, ਘੱਟ ਤੋਂ ਘੱਟ ਇਹਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ, ਸਾਡੇ ਸ਼ਹਿਰ 'ਚ ਕੌਣ ਕੌਣ ਰਹਿ ਰਿਹਾ, ਐਡਮਿਨਿਸਟ੍ਰੇਸ਼ਨ ਦੀ ਔਰ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਦੇ ਉੱਤੇ ਦੋਨਾਂ ਦੇ ਬਣਦਾ। ਔਰ ਉਹ ਜਿੱਥੇ ਨਾਲ ਨਾਲ ਉਹਨਾਂ ਦੇ ਉੱਤੇ ਬਣਦਾ, ਉੱਥੇ ਸਾਡੇ ਸਾਰਿਆਂ ਦੇ ਵੀ ਇਸ ਕਰਕੇ ਬਣਦਾ ਕਿ ਅਸੀਂ ਕੋਈ ਬੰਦੇ ਨੂੰ ਮਕਾਨ ਦੇਣਾ, ਦੁਕਾਨ ਦੇਣਾ, ਨੌਕਰੀ ਤੇ ਰੱਖਣਾ, ਅਸੀਂ ਵੀ ਕੋਸ਼ਿਸ਼ ਨਹੀਂ ਕਰਦੇ ਉਹਦੇ ਲਈ ਕਿ ਅਸੀਂ ਕਿਹਾ ਹੈ ਬੰਦਾ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈ। ਆਪਾਂ ਇਸ ਚੀਜ਼ ਦਾ ਬਹੁਤ ਖਿਆਲ ਰੱਖਣਾ। ਲੇਕਿਨ ਇਦਾਂ ਦੇ ਜਿਹੜੇ ਅਨਸਰ ਹੈ, ਉਹਨਾਂ ਦੀ ਵੈਰੀਫਿਕੇਸ਼ਨ ਟੋਟਲੀ ਹੋਏਗੀ, ਸਭ ਦੀ ਹੋਏਗੀ, ਔਰ ਜਿਹਦਾ ਕ੍ਰਿਮੀਨਲ ਰਿਕਾਰਡ ਹੈ, ਉਹਨੂੰ ਪੰਜਾਬ 'ਚ ਨਹੀਂ ਰਹਿਣ ਦਿੱਤਾ ਜਾਏਗਾ।